ਓਏ ਆਰਾਮ ਨਾਲ, ਆਰਾਮ ਨਾਲ।
ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ ਨੂੰ ਛੱਡਿਆ ਡਰਾਈਵਰ ਇਸਕਾ।
ਆਇਆ।
ਇਮੀਡੀਏਟਲੀ ਇਹ ਕੋਈ ਮੇਰੀ ਮਜਬੂਰੀ ਨੂੰ ਛੱਡਿਆ ਡਰਾਈਵਰ ਇਸਕਾ।
ਓਏ ਆ ਜਾ ਨਿੰਮੇ। ਲਓ ਜੀ, ਹੋਲੀ ਦਾ ਹੋ ਗਿਆ ਜਸ਼ਨ ਪੂਰਾ।
ਨਿਆਣਿਆਂ ਨੇ ਬਹੁਤ ਇੰਜੋਏ ਕੀਤਾ।
ਹੈ ਏਕਮ, ਇੱਧਰ ਆ ਬਈ।
ਬਾਲਟੀ ਆਪਣੀ ਲੈ ਕੇ ਕਹਿੰਦਾ।
ਸਾਜਰ ਭਾਜੀ, ਇੱਧਰ ਆਓ।
ਬਾਲਟੀ ਦੇ ਦੋ ਮਾਰੀ, ਬਾਲਟੀ ਦੇ ਦੋ ਮਾਰੀ, ਬਾਲਟੀ।
ਇੱਧਰ ਦੀ ਬਣਾ ਨਾ, ਇੱਧਰ ਦੀ। ਹਾਂ।
ਨਹੀਂ, ਖੇਡ ਲੋ, ਘੰਟਾ ਹੋਰ ਲਾ ਲਓ।
ਨਹੀਂ, ਦੇਬੂ, ਦੇਬੂ, ਓਏ ਆ ਜਾਓ ਦੇਬੂ।
ਇੱਧਰ ਆ, ਉਧਰ।
ਏਕਮਾ।
ਇੱਧਰ ਆ ਜਾਓ।
ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਉਹ ਬਾਲਟੀ।
ਸੁੱਕੂ ਤੋਂ ਪਛਾਣ ਨਹੀਂ ਹੁੰਦੀ।
ਓ ਹਾਂ, ਕੈਮਰਾ ਕੱਲਾ ਕੱਲਾ ਮਾਰਨਾ। ਆ ਜਾਓ, ਆ ਜਾਓ। ਹਾਂ, ਵੈਰੀ ਗੁੱਡ। ਹਾਂ, ਆ ਜਾਓ। ਭੱਜ ਗਿਆ, ਭੱਜ ਤੂੰ ਭੱਜ, ਤੂੰ ਭੱਜ।
ਪਾਣੀ ਕਿੱਥੇ ਪਾਣੀ
ਓਏ ਨਾ, ਪਾਣੀ ਨਾ ਪਾਈ, ਪਾਣੀ ਨਾ ਪਾਈ।
ਬਾਲਟੀ ਦੇ।
ਪਾਣੀ ਨਾ ਪਾਈ। ਓਏ ਯਾਰ, ਕੀ ਕਰ?
ਓਏ, ਤੁਸੀਂ ਉਹਨਾਂ ਡਸਟਬਿਨ ਨਾਲ ਵੀ ਉਹ ਬਣਾਈ ਜਾਣ ਡਏ ਹੋ।
ਉਹ ਨਾ ਯਾਰ, ਉਹ ਨਾ ਯਾਰ, ਉਹਨਾਂ ਨਾਲ ਦੱਸ।
ਡਸਟਬਿਨ ਤੇ ਪਿਚਕਾਰੀਆਂ ਭਰ ਭਰ ਪਾਈ ਜਾਂਦੇ ਆ।
ਲਓ ਜੀ।
ਮਸਾਂ ਮੰਗਾਇਆ।
ਹੋਰ ਕੀ, ਡੈਡੀ ਦੇ ਰੰਗ ਸਾਰਾ ਲੱਗ ਗਿਆ।
ਆਪ ਉਹ ਦੂਜੇ ਦੇਖੋ।
ਅੱਗੇ ਰੰਗ ਕਾਲਾ ਲਾਈਦਾ, ਹੁਣ ਫਰੋਜੀ ਲੱਗ ਗਿਆ। ਹਾਂ, ਨਹੀਂ, ਕ੍ਰਿਸ਼ਨਾ ਬਾਈ ਕੋ ਭੇਜਾਂਗੇ। ਕ੍ਰਿਸ਼ਨਾ ਕਹਿਣਾ, ਹਾਂ ਪਾਪਾ।
ਕੋਈ ਵੀ ਖੇਲੇ, ਕੋਈ ਵੀ ਖੇਲੇ।
ਉਹੀ ਹੋਲੀ ਖੇਡ ਰਹੀ ਹੈ। ਖੇਲਿਆ ਕਰਦੇ, ਹੋਲੀ ਖੇਲਿਆ ਕਰਦੇ, ਖੇਲਿਆ ਕਰਦੇ।
ਖੇਲੇ ਕਰਦੇ।
ਏ ਏ ਫੁੱਫੜ ਵੀ ਹੋਲਾ ਖੇਲਿਆ ਕਰਦਾ।
ਫੁੱਫੜ ਦੀ ਵੀ ਹੋਲੀ ਹੋਈ ਆ।
ਅੰਕਲ ਤੁਹਾਡੇ ਦੇ ਸਿਰ ਤੇ ਨਹੀਂ।
ਸਿਰ ਤੇ ਲੱਗ ਗਿਆ।
ਸਿਰ ਤੇ ਵੀ ਪਾਇਆ।
ਚਲੋ ਅੰਕਲ ਦੇ ਵਾਲ ਏ।
ਨਹੀਂ, ਠੀਕ ਆ ਬਈ, ਚਲੋ ਹੋਲੀ ਵਧੀਆ।
ਚਲੋ ਬਸ ਕਰੋ ਹੁਣ ਪੁੱਤਰ।
ਸਹੀ ਰੰਗ।
ਅੱਛਾ।
ਚਲ ਆ ਚੱਲੀਏ।
ਪਾਣੀ ਵਾਲੇ ਪੱਕੇ ਸੀ, ਮੈਂ ਨਹੀਂ ਪਾਣੀ।
ਆ ਜਾ ਚੱਲੀਏ
अब आप उनके ऊपर डालो पहले। उनके ऊपर तो दीदी के ऊपर डालना है।
तो डाल तो डाल।
डाल दो।
ਇਹ ਲੈ।
ਦੇਖਿਆ ਕਿੰਨਾ ਬਿਮਾਰ ਹੋਇਆ ਸੀ ਵਿਚਾਰਾ, ਏਡੀ ਗਿੱਲੇ ਕੱਪੜੇ ਨਾਲ।
मैं पकड़ी
ਇਹ ਤਾਂ ਹਰ ਸਾਲ ਹੀ ਕਰਦੇ।
ਹਰ ਸਾਲ ਹੀ ਕਰਦੇ ਹੁੰਦੇ। ਬੱਚੇ ਉੱਦਾਂ ਹੀ ਕਰਦੇ ਆ।
ਆਹ ਕੁੜੀ ਸਵੇਰ ਦੀ ਗਿੱਲੀ
ਤੁਹਾਡੇ ਬਾਥਰੂਮ ਲਾਲ ਪੀਲੇ ਹੋ ਜਾਣੇ ਚੰਗੀ ਤਰ੍ਹਾਂ।
ਡੈਮੂ ਬਾਈ ਬੇਟਾ।
ਯਾਰ, ਆਹ ਨੀਲਾ ਜਿਹਾ ਰੰਗ ਪਾਣੀ ਨਾਲ ਮੈਨੂੰ ਲੱਗਦਾ ਆ ਰੰਗ ਦਾ।
ਚਲੋ।
ਹੱਥ ਦੇ ਰੰਗ ਨਹੀਂ ਜਾਣਾ।
ਚਲੋ। ਚਲੋ ਆ ਬਈ, ਕੀ ਬਾਤ ਹੈ।
ਇਹ ਪਤਾ ਇਹਨਾਂ ਨੂੰ ਉਦਾਂ ਪਾਣੀ ਪਾ ਦੋ, ਜਿਹੜਾ ਰੰਗ ਹੈ ਉਹ ਸੁੱਕਾ ਲੱਥ ਜੇ, ਫਿਰ ਬਾਥਰੂਮ ਚ ਨਵਾਇਆ ਉਹ।
ਇਹ ਸਰਕਾਰ ਦੀ ਗਲਤੀ ਹੈ ਵੀ ਪੱਕੇ ਰੰਗ ਕਿਉਂ ਪਾਉਂਦੇ ਆ?
ਅੰਨ੍ਹੇ ਹੋ ਗਏ, ਸਰਕਾਰ ਅੰਨ੍ਹੀ ਹੋਈ ਫਿਰਦੀ ਹੈ, ਪੱਕੇ ਰੰਗ ਪਾ ਕੇ ਪਾਉ ਤੁਰੇ ਫਿਰਦੀ ਹੈ।
ਉਰੇ ਹੋ ਜਾਓ।
ਇਹ ਮਨਾ ਹੋਣਾ ਚਾਹੀਦਾ ਨਾ ਬਈ।
ਚਲੋ ਬਈ, ਹੁਣ ਨਾ ਇਹ।
ਆ ਉਰੇ ਆ ਜਾ, ਅੰਕਲ ਆਏ ਆ।
ਆ ਕੇ ਲੰਘ ਜਾਣਾ।
ਇਹ ਬੀੜੀ ਮਾਰ।
ਇਹ ਤਾਂ ਖਾਲੀ ਹੈ।
ਘੱਟ ਬੋਲਿਆ ਕਰ।
ਉਧਰ ਲੱਗੇ ਹਮ। ਹੇ ਬੀੜੀ ਮਾਟਰ।
ਅੱਛਾ ਅੱਛਾ, ਮੈਂ ਘੱਟ ਬੋਲਿਆ ਕਰ।
ਆਹੋ, ਇੱਥੇ ਹੀ ਸੀਗੇ।
ਅੱਛਾ, ਕੋਈ ਗੱਲ ਨਹੀਂ।
ਨਹੀਂ ਹੈ ਕਿ
ਭਾਜੀ ਕਹਿੰਦੇ ਹੈਲੋ, ਦੁਬਾਰਾ ਦੁਬਾਰਾ ਦੁਬਾਰਾ।
ਪੋਲੂਸ਼ਨ ਦੇਵਤਾ।
ਤੂੰ ਬਚ ਗਿਆ, ਕੋਈ ਗੱਲ ਨਹੀਂ। ਤੂੰ ਬਚ ਗਿਆ ਕਹਿੰਦਾ ਉਧਰ ਹੀ ਆ।
ਉਹ ਚਲੋ ਕੋਈ ਗੱਲ ਨੀ, ਮਾਰ ਮਾਰ, ਚਲੋ ਕੋਈ ਗੱਲ ਨੀ, ਮਾਰ।
ਉਹ ਜਾ, ਉਧਰ ਦੇਖੋ।
ਚਲੋ ਜੀ, ਹੋਲੀ ਸਾਡੀ ਵਧੀਆ ਮੰਨੀ ਗਈ ਹੈ।
ਉਧਰ ਇੱਕ
ਤੇ ਤੁਸੀਂ ਲਾਈਕ ਕਰਿਓ।
ਉਧਰ ਲਪੇਟਦਾ ਗਿਆ ਵਾ।
ਆ ਸਾਨੂੰ ਵੀ ਲਪੇਟਤਾ ਗਿਆ। ਲੈ ਵੀ ਇਹ ਪਹੁੰਚ ਚੁੱਕੀ ਹੁਣ ਹਿਮਾਚਲ।
ਕਿੱਧਰ ਹੁਣ ਗਏ ਉਹ?
ਵੀਡੀਓ ਸਾਡੀ।
ਲੱਗੇ।
ਕ੍ਰਿਸ਼ਨਾ।
ਘਰ ਕੁਛ ਰਹਿੰਦਾ ਹੋਣਾ।
ਤੂੰ ਵੀ ਇੱਥੇ ਕ੍ਰਿਸ਼ਨਾ ਆਉਂਦਾ ਨਾ ਤੇ ਤੈਨੂੰ ਇਹ ਰੰਗਣਾ ਹੈਗਾ ਪੂਰਾ। ਤੂੰ ਫੇਰ ਐਨ ਭੂਆ ਦੇ ਰੰਗ ਵਿੱਚ ਰੰਗੇ ਜਾਣਾ ਸੀ। ਰੰਗਿਆ ਕਰਿਆ ਕਰਦੇ ਹੇ, ਰੰਗਿਆ ਕਰਾ ਕਰਦੇ। ਚਲੋ, thank you ਜੀ।
ਓਕੇ।
ਧੰਨਵਾਦ।
ਔਰ ਮੂੰਹ ਤਾਂ ਆ ਗਿਆ ਈ।
ਨੱਪ ਲਿਆ, ਲੈ ਬਈ, ਚੱਲ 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 ਫੌਜੀ, ਤੇ ਚਲੋ। ਚੱਲ ਬਈ, ਨੱਪ ਲਿਆ, ਨੱਪ ਲਿਆ ਝੋਟਾ, ਝੋਟਾ ਨੱਪ ਲਿਆ, ਘੇਰ ਲਿਆ, ਘੇਰ ਲਿਆ ਬਈ ਝੋਟਾ, ਝੋਟਾ ਘੇਰ ਲਿਆ। ਚਲੋ, ਵਾਹ, ਉਹ ਦੇ। ਚਲੋ ਜੀ। ਪਾ ਦੇ, ਪਾ ਦੇ। ਚਲ। ਲਓ ਜੀ, ਹੁਣ ਹੋਲੀ ਚੱਲ ਪਈ ਆ ਬਾਲਟੀਆਂ ਵਾਲੀ।
ਅਸਲੀ ਵਾਲੀ।
ਬਾਤ ਹੈ। ਅਸਲੀ ਚੱਲ ਪਈ ਆ। ਆ ਜਾ, ਆ ਜਾ।
ਆ ਲੈ ਜਾ। ਉਹ ਭਰ ਜੂਗੀ, ਮੈਂ ਫੜਾ ਦਿੰਦੀ ਆ। ਆ ਦੂਜੇ।
ਲਓ ਜੀ, ਲਓ ਜੀ, ਲਓ ਜੀ। ਚਲੋ। ਚਲੋ, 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 ਚਲੋ।
ਰੁਕ ਜਾ, ਛੋਟੀ ਬਾਲਟੀ ਫੜ ਲੈ ਤੂੰ, ਛੋਟੀ।
ਹੋਲੀ ਦਾ ਐਂਡ ਵਾਲਾ ਪਾਰਟ ਰਹਿ ਗਿਆ ਬਸ। ਘੇਰ ਲਿਆ, ਘੇਰ ਲਿਆ, ਘੇਰ ਲਿਆ। ਆ ਜਾ, ਆ ਜਾ, ਆ ਜਾ, ਆ ਜਾ। ਓ ਹੋ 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 ਹੋ। ਹੋਲੀ ਹੁਣ ਗਰਮ ਹੋ ਗਈ, ਹੋਲੀ ਗਰਮ ਹੋ ਗਈ ਆ, ਹੋਲੀ ਗਰਮ ਹੋ ਗਈ, ਠੰਡਾ ਕਰੋ ਤੇ ਚਲੋ, ਚਲੋ, ਹੋਲੀ ਗਰਮ ਹੋ ਗਈ ਓਏ, ਹੋਲੀ ਗਰਮ ਹੋ ਗਈ ਏ, ਹੋਲੀ ਗਰਮ ਹੋ ਗਈ ਆ। ਲੋ ਭੱਜ ਪਏ ਲੋਕੀ, ਲੋਕੀ ਦੌੜ ਗਏ, ਦੌੜ ਗਏ। ਏ ਲੈ ਬਈ, ਚਲੋ, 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 ਏ ਚਲੋ। ਓ ਹੋਲੀ ਹੋ ਗਈ ਠੰਡੀ। ਲੈ ਵੀ ਗੱਲ ਹੈਗੀ ਏਦਾਂ। ਚਲੋ ਪਹਿਲਾਂ ਤੁਸੀਂ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸੀਗੀ ਹੋਲੀ ਤੇ ਆਹ ਦੇਖੋ ਮੇਰੇ ਹੱਥਾਂ ਦਾ ਹਾਲ ਕੀ ਹੋਇਆ। ਤੇ ਮੇਰਾ ਇਹਨੂੰ ਦੇਖੋ ਜੀ। ਸਾਡੇ ਮੈਂ ਹੋ ਕੀ ਕਹਿੰਦੇ ਹੁੰਦੇ ਪਾਪਾ?
ਨਹੀਂ, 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 ਬਸ ਪੁੱਤ, ਉਹ ਠੀਕ ਆ। ਉਹ ਉਹਨਾਂ ਦਾ ਨਾਂ ਨਹੀਂ ਲੈਣਾ।
ਇਹ ਦੇਖੋ ਜੀ, ਉਹ ਭੋਲੂ ਦੇ ਵੀ ਲੱਗਾ ਰੰਗ ਨਾ।
ਹੱਥ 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 ਦਿਖਾਓ।
ਉਹ ਦੇ ਹੱਥ ਦਿਖਾ, ਤੂੰ ਵੀ ਦਿਖਾ ਹੱਥ।
ਹੱਥ।
ਦੇਖੋ ਜੀ, ਇਹਨਾਂ ਦੇਖੋ ਜੀ, ਇੱਕ ਦਿਨ ਇਹਨਾਂ ਕੁੜੀਆਂ ਦੇ ਹੱਥਾਂ ਤੇ ਮਹਿੰਦੀ ਲੱਗਣੀ ਹੈ ਤੇ ਇਹਨਾਂ ਨੇ ਪਹਿਲੇ ਲਾਲ ਸੁਰਖ ਹੱਥ ਕਰ ਲਏ ਆ।
ਅੱਜ ਇਹਨਾਂ ਨੇ ਹੋਲੀ ਲਾਈ।
ਇਹ ਤਾਂ ਇਹਨੇ ਪੱਕੇ ਰੰਗ ਨਾਲ ਖੇਲੀ ਹੋਲੀ।
ਨਹੀਂ, ਲਾਲ ਲਾਲ ਸੁਖਰੇ ਮੇਰੇ ਇਹਨਾਂ ਨੇ ਥੱਪੜ ਮਾਰੇ ਇੱਥੇ, ਆ ਦੇਖੋ।
ਆਹ ਦੇਖੋ, ਆਹ ਦੇਖੋ, ਆਹ ਕੁੜੀ ਦਾ ਪੂਰਾ ਇੱਥੇ ਧੌਣ ਵੀ ਜਿੱਦਾਂ ਗੇਰੂ ਲਾਇਆ ਹੁੰਦਾ ਨਾ। ਆਹ ਦੇਖੋ, ਆ ਜਿੱਦਾਂ ਇਹਨਾਂ ਦੀ ਪਾਖੀ ਨੀ ਨਿਕਲੀ ਹੁੰਦੀ, ਉਹ ਕੁੜੀ ਦੇ ਵੀ ਆਹ ਘੱਟ ਆ ਮੰਨ ਕੇ। ਤੇ ਇੰਨੀ ਹੋਲੀ ਅੰਨੇ ਵਾਹ ਖੇਲੀ ਆ।
ਇਹਨਾਂ ਨੇ ਮੇਰੇ ਪਹਿਲਾਂ ਤਾਂ ਇਹਨਾਂ ਨੇ ਰੰਗ ਆਪਣੇ ਹੱਥ ਨੂੰ ਰੰਗ ਕੀਤਾ, ਫਿਰ ਮੇਰੇ ਮੂੰਹ ਤੇ ਪੂਰੀ ਦੇਖੀ।
ਹੁਣ ਲਗੋਈ ਜਾਂਦੀ ਆ।
ਨਹੀਂ ਦਿਖਾ ਦੇ ਪੁੱਤ, ਫੇਰ ਕੀ ਆ?
ਹੁਣ ਤਾਂ ਦਿਖਾਤਾ ਤੂੰ, ਹੁਣ ਤਾਂ ਦਿਖਾ।
ਲੈ ਹੁਣ ਤਾਂ ਪਹਿਲਾਂ ਦਿਖਾ, ਸ਼ੋਅ ਆਫ ਤਾਂ ਕਰ ਹੀ ਦਿੱਤਾ। ਹੁਣ ਕੀ ਆ ਕਿ ਤੇਰਾ ਉਹ ਹਿਸਾਬ ਆ ਵੀ ਇੱਕ ਸੀਗਾ ਉਹ ਵੀ ਜਿੱਦਾਂ ਹੁਣ ਪਹਿਲਾਂ ਦਿਖਾਤੇ ਨਾ। ਨਹੀਂ, ਮੈਂ ਇਹਦਾ ਉਹ ਹਿਸਾਬ ਆ ਵੀ ਬੰਦੇ ਨੇ ਦਾਰੂ ਪੀਤੀ, ਐਨ ਟੱਲੀ ਹੋਇਆ, ਤੁਰਿਆ ਉੱਤੇ ਜਾਵੇਗਾ, ਹਿੱਲਿਆ ਨਾ ਜਾਵੇ। ਉਧਰ ਮੇਰਾ ਵਰਗਾ ਬੰਦਾ ਕਹਿੰਦਾ ਵੀ ਚੱਲ ਆਪਣੇ ਭਿੰਦੇ ਆਪਾਂ ਚੱਲੀਏ ਹੁਣ। ਖੜੀਏ ਕਹਿੰਦਾ, ਖੜੀਏ ਕਹਿੰਦਾ ਆਪਾਂ ਲਾਲੇ ਦੀ ਦੁਕਾਨ ਚੱਲ।
ਹੈਲੋ। ਅੱਛਾ।
ਕਹਿੰਦਾ ਲਾਲੇ ਦੀ ਦੁਕਾਨ ਤੇ ਕੀ ਕਰਨਾ? ਉੱਥੋਂ ਕਹਿੰਦਾ ਲੈਚੀਆਂ ਲੈਣੀਆਂ ਆਪਾਂ, ਪਤਾ ਲਓ। ਉਹ ਕਹਿੰਦਾ ਸਾਲਿਆ ਖੜਿਆ ਤੇਤੋਂ ਜਾਂਦਾ ਨਹੀਂ, ਲੈਚੀਆਂ ਤੇ ਉਹ ਹਿਸਾਬ ਆ ਮੈਂ ਪਹਿਲੇ ਤੁਹਾਨੂੰ ਦਿਖਾਤਾ ਹੈਨਾ।
ਪਤਾ ਨਹੀਂ ਲੱਗਾ।
ਤੇ ਇਹ ਕੋਈ ਏਡੀ ਗੱਲ ਨਹੀਂ। ਤੇ ਬਸ ਹੀ
ਸਮਝ ਨਹੀਂ ਆਈ ਗੱਲ।
ਬਾਕੀ ਸਾਡੇ ਜਿਹੜੇ ਤਿੰਨ ਚਾਰ ਘਰਾਂ ਨੇ ਨਾ, ਹੋਲੀ ਨਹੀਂ ਬਹੁਤ ਵਧੀਆ ਖੇਡੀ। ਤੇ ਆਹ ਦੇਖੋ, ਕੰਨ 'ਚ ਇਹਦੇ ਪੈ ਗਈ ਸੀ ਹੋਲੀ, ਮਸੀਂ ਕੱਢੀ।
ਨਿਆਣਿਆਂ ਨੇ ਕੀਤਾ ਫੁੱਲ ਇੰਜੋਏ।
ਆਹ ਦੇਖੋ ਜੀ, ਇਹਦੇ ਕੰਨ 'ਚ ਇਧਰੋਂ ਹੋਲੀ ਐ ਫੂਕਾ ਮਾਰ ਕੇ ਹੋਲੀ ਕੱਢੀ। ਹੋਲੀ ਦਾ ਮਤਲਬ ਰੰਗ ਬਹੁਤ ਪੈ ਗਿਆ ਸੀ। ਤੇ ਉਹ ਕੁੜੀ ਦੇ ਵੀ ਰੰਗ ਲੱਗ ਗਿਆ। ਦੀਪੂ ਅਜੇ ਘਰ ਆ। ਉਹ ਸਾਡੀ ਕੁੜੀ ਏਡੀ ਸੈਂਸਿਟਿਵ ਆ।
ਦੀਪੂ ਜੀ ਦੇ
ਚਾਚੂ ਨੂੰ ਮੈਂ ਏਕਮ ਜੇ ਮੇਰੇ ਪਾਇਆ ਨਾ ਏਕਮ ਤੰਦ।
ਪਹਿਲਾਂ ਇਹ ਦੀਦੀ ਖੇਲਦੇ ਨਹੀਂ ਸੀ, ਅੱਜ ਕੱਲ੍ਹ ਆ ਤਾ।
ਚਾਚੂ ਮੈਂ ਨਹੀਂ ਪਾਉਣਾ ਯਾਰ। ਹਾਂ, ਵੈਰੀ ਗੁੱਡ। ਇੱਕ ਦੂਜੇ ਜਦੋਂ ਮੈਂ ਬੋਲਦਾ ਹਾਂ, ਮੈਨੂੰ ਤਾਂ ਬੋਲਣ ਦੇ, ਹੈਨਾ।
ਬਸ ਆਸ਼ੀਰਵਾਦ ਦੋ ਫਿਰ,
ਅਗਲੀ ਵਾਰ ਤੁਸੀਂ ਹੋਲੀ ਖੇਡਣੀ ਆ?
ਹਾਂਜੀ।
ਆਸ਼ੀਰਵਾਦ।
ਆਹ ਸ਼ਾਬਾਸ਼, ਇਹ ਕਿੱਥੋਂ ਪਤਾ ਕਰਾਂਗੇ?
ਅਕਲ ਬਾਅਦ ਚੋਂ ਦੇਖਾਂਗੇ,
ਅੱਜ ਹੋਲੀ ਤੇ ਹੀ ਆਈ।
ਹੈਂ, ਕਹਿੰਦੇ ਅਕਲ ਬਾਅਦ ਚ ਦੇਖਾਂਗੇ। ਉਹ ਤੁਹਾਡਾ ਭਲਾ ਹੋਵੇ ਤੁਹਾਡਾ।
ਬਾਅਦ ਚੋਂ ਦੇਖਿਓ ਕੀ ਕਰਦਾ।
ਨਹੀਂ ਦੇਖੋ ਜੀ, ਹੁਣ ਗੱਲ ਹੈ ਕਿ ਇਦਾਂ ਮਿੱਤਰ ਪਿਆਰਿਓ ਵੀ ਇਹ ਇਹਨਾਂ ਨੇ ਪਹਿਲਾਂ ਹੋਲੀ ਖੇਡੀ, ਹੁਣ ਹੋਲੀ ਦਾ ਰੰਗ, ਹੁਣ ਹੋਲੀ ਦਾ ਅਸਰ ਇੱਕ ਹਫ਼ਤਾ ਨਹੀਂ ਮੇਰਾ ਖਿਆਲ ਜਾਊਗਾ। ਮੂੰਹ ਬੰਦ ਰੱਖ ਬਈ। ਹਾਂ, ਤੇ ਬਾਕੀ ਮਹਾਰਾਜ ਦੀ ਕਿਰਪਾ ਨਾਲ ਠੀਕ ਆ, ਡਨ। ਇਹਨਾਂ ਨੇ ਖੇਡੀ ਆ। ਆ ਦੱਸ, ਇਹ ਪਹਿਲਾਂ ਐਨ ਇਹ ਪਛਾਣੇ ਨਹੀਂ ਜਾਂਦੇ ਸੀ ਕਿ ਮੇਰੇ ਬੱਚੇ ਆ।
ਹੁਣ ਥੱਕੇ ਪਏ ਆ।
ਇਹ ਇਹਨਾਂ ਨੂੰ ਦੋ ਤਿੰਨ ਵਾਰੀ ਨਵਾਇਆ, ਬਾਹਰ ਨਵਾਇਆ, ਬਾਹਰ ਅੱਜ ਬਾਹਰ ਨਵਾਇਆ। ਆ ਕਹਿੰਦਾ ਸੀ, ਕਹਿੰਦਾ ਮੈਂ ਮੰਮੀ ਬਾਥਰੂਮ ਚ ਨਹਾਉਣਾ। ਤੂੰ ਬਾਥਰੂਮ ਚ ਕਹਿੰਦੀ ਵੜ ਕੇ ਦੇਖ, ਉੱਥੇ ਨਹਾਤਾ ਜਿੱਦਾਂ ਅਸੀਂ ਨਹਾਉਂਦੇ ਹੁੰਦੇ ਸੀ।
ਜ਼ਮਾਨਾ ਮੈਨੂੰ ਆਪਣਾ ਚੇਤੇ ਆ ਗਿਆ। ਵਾਹ, ਲਵ you Ekam, ਲਵ you ਬੱਚੋ।
ਇੰਨਾ ਦੋਸਤੋ,
ਚਲੋ ਠੀਕ ਆ ਬਸ।
ਦੋਸਤੋ, ਇੰਨਾ ਚਾਅ ਮੇਰੇ 99% ਤੇ ਨਹੀਂ ਹੋਇਆ ਜਿੰਨਾ ਚਾਅ ਇਹਨੂੰ ਬਾਹਰ ਬਹਿ ਕੇ ਮੈਨੂੰ ਤਾਂ ਇੰਨਾ ਆ ਗਿਆ।
ਨਾਤਾ ਨਾਤਾ ਕਹਿ, ਇਹਦਾ
ਨਾਤਾ ਨਾਤਾ।
ਨੋ ਤਾਂ ਨੋ ਖਾਲਾ।
ਨਹਾਉਣ ਹੋਇਆ ਜੀ ਬਾਹਰ। ਡਨ ਕੜਕ। ਸਤਿ ਸ਼੍ਰੀ ਅਕਾਲ, ਕਿੱਦਾਂ ਠੀਕ ਹੋ? ਲੈ ਵੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ। ਤੁਸੀਂ ਮੰਨ ਕਿ ਮੇਰਾ ਚੈਨਲ ਨਹੀਂ, ਤੁਸੀਂ ਆਪਣੇ ਚੈਨਲ ਯਾਨੀ ਕਿ Harby Sangha official YouTube channel, ਉਹਨੂੰ ਤੁਸੀਂ ਬਹੁਤ ਸਬਸਕ੍ਰਾਈਬ ਕਰ ਰਹੇ ਹੋ, ਵਧੀਆ ਗੱਲ ਆ। ਪਰ ਕਮੈਂਟ ਵੀ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਆ, ਕਿੱਦਾਂ ਦੀ ਨਹੀਂ, ਠੀਕ ਹੈ ਨਾ? ਮੇਰੀ ਹਮੇਸ਼ਾ ਹੀ ਕੋਸ਼ਿਸ਼ ਇਹ ਹੁੰਦੀ ਹੈ ਕਿ ਮੈਂ ਚੰਗੀ ਗੱਲ ਤੁਹਾਡੇ ਨਾਲ ਸ਼ੇਅਰ ਕਰਾਂ, ਤੇ ਇਸ ਕਰਕੇ ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਔਰ ਕਮੈਂਟ ਜ਼ਰੂਰ ਕਰਿਆ ਕਰੋ। Love you all. ਤੇ ਮੇਰਾ ਮਕਸਦ ਇਹ ਆ ਕਿ ਤੁਸੀਂ ਮੇਰੇ ਫੈਨ ਹੋ, ਮੈਂ ਤੁਹਾਨੂੰ ਕੁਛ ਨਾ ਕੁਛ ਜਿਹੜਾ ਉਹ ਤਾਂ ਫਿਲਮਾਂ 'ਚ ਤਾਂ ਚੱਲਦਾ ਰਹਿੰਦਾ, ਪਰ ਮੈਂ ਫਿਲਮਾਂ ਤੋਂ ਅਲੱਗ ਜੋ ਮੈਂ ਆਪਣੇ ਖੇਤੀਬਾੜੀ ਕਰਦਾ ਜਾਂ ਕੁਛ ਹੋਰ ਜਾਂ ਕਿਤੇ ਕਿਸੇ ਈਵੈਂਟ ਗਿਆ ਹਨਾ, ਤੇ ਪਲੀਜ਼ ਉਹਨੂੰ ਤੁਸੀਂ ਵੱਧ ਤੋਂ ਵੱਧ ਦੇਖਿਆ ਕਰੋ ਤੇ ਵੱਧ ਤੋਂ ਵੱਧ ਲਾਈਕ ਕਰਿਆ ਕਰੋ। Thank you, love you. ਤੇ ਆਪੋ ਆਪਣੇ ਮਾਂ-ਬਾਪ ਨੂੰ ਜ਼ਰੂਰ ਪੈਰੀਂ ਹੱਥ ਲਾ ਕੇ ਸਵੇਰੇ ਜਾਇਆ ਕਰੋ ਕਾਲਜ ਕੰਮ ਤੇ। Love you, bye.